ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Nangal ਦੇ ਵਿੱਚ ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਇੱਕ ਠੱਗ ਨੂੰ nangal police ਕਰਨਾਲ ਤੋਂ ਲੈ ਕੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਏਐਸਆਈ ਬਲਰਾਮ ਕੁਮਾਰ ਨੇ ਦੱਸਿਆ ਕਿ ਸਥਾਨਕ ਵਸਨੀਕਾਂ ਦੀ ਸ਼ਿਕਾਇਤ ਉੱਤੇ ਇੱਕ ਮੁਕੱਦਮਾ ਦਰਜ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ 6 ਸਾਲ ਦੇ ਵਿੱਚ ਪੈਸਾ ਦੁੱਗਣਾ ਅਤੇ ਉਹਨਾਂ ਨੂੰ ਪਲਾਟ ਦੇਣ ਦਾ ਝਾਂਸਾ ਦੇ ਕੇ 2 ਕਰੋੜ 78 ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਇਸ ਠੱਗ ਵੱਲੋਂ nangal ਦੇ ਮਹਾਵੀਰ ਮਾਰਕੀਟ ਦੇ ਵਿੱਚ ਆਪਣਾ ਆਫਿਸ ਖੋਲ੍ਹਿਆ ਗਿਆ ਸੀ ਅਤੇ ਠੱਗੀ ਕਰਨ ਤੋਂ ਬਾਅਦ ਇਹ ਫਰਾਰ ਹੋ ਗਏ ਸਨ। ਫਿਲਹਾਲ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ ਹੈ ਅਤੇ ਆਈਪੀਸੀ ਦੀ ਧਾਰਾ 420, 406, 120 ਦੇ ਤਹਿਤ ਮਾਮਲਾ ਦਰਜ ਹੋਇਆ ਸੀ। ਤੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਏਐਸਆਈ ਬਲਰਾਮ ਕੁਮਾਰ ਨੇ ਕੀ ਦੱਸਿਆ। Nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਇਹ ਨਾ ਇੱਕ ਮੁਕੱਦਮਾ ਦਰਜ ਹੋਇਆ ਸੀ ਸਾਡੇ ਬਾਅਦ ਇਨਕੁਆਰੀ। ਇਹਨੇ ਮਲੂਕ ਸਿੰਘ ਉੱਪਲ ਵਗੈਰਾ ਨੇ ਕੰਪਨੀ ਬਣਾਈ ਸੀ ਇੱਥੇ ਜੀ, Sarvottam I Tech Infra Development Private Limited company ਬਣਾਈ ਸੀਗੀ। ਉਹਦੇ ਵਿੱਚ ਲੋਕਾਂ ਤੋਂ ਐਫ ਡੀਆਂ ਅਤੇ ਦੂਜੀਆਂ ਆਰ ਡੀਆਂ ਖੁਲ੍ਹਾਈਆਂ ਸੀਗੀਆਂ ਵੀ ਤੁਹਾਨੂੰ ਐਫ ਡੀਆਂ ਦੁੱਗਣੀਆਂ ਕਰਨੀਆਂ, ਆਰ ਡੀਆਂ 'ਤੇ ਫਿਰ ਤੁਹਾਨੂੰ ਪਲਾਟ ਦੇਣਗੇ। ਅਤੇ ਫਿਰ ਉਹ ਮੁਕੱਦਮਾ ਦਰਜ ਹੋਇਆ। ਇਹਨੂੰ ਬੰਦੇ ਨੂੰ ਲੈ ਕੇ ਆਏ ਜੀ ਅਸੀਂ ਕਰਨਾਲ ਤੋਂ, ਪ੍ਰੈਸ਼ਰ ਮੈਟਰ ਰਾਹੀਂ ਪੇਸ਼ ਹੋਇਆ। Police ਰਿਮਾਂਡ 2 ਦਿਨ ਦਾ ਲਿਆ ਹੈ। ਡੂੰਘਾਈ ਨਾਲ ਪੜਤਾਲ ਕਰਕੇ ਜੋ ਵੀ ਹੋਊਗਾ ਅਗਲੀ ਤਫਤੀਸ਼ ਚੱਲ ਰਹੀ ਹੈ। ਅੱਗੇ ਜੋ ਵੀ ਆਊਗਾ ਮੈਟਰ ਉਸ ਹਿਸਾਬ ਨਾਲ ਫਿਰ ਅਗਲੀ ਕਾਰਵਾਈ ਕੀਤੀ ਜਾਊ।
ਸਰ, ਇਹਨਾਂ ਵੱਲੋਂ ਕਿੰਨੀ
ਤੇ nangal 'ਚ ਸਾਡੇ ਜਿਹੜੇ ਪੇਪਰ ਮੁਤਾਬਕ ਹੈਗੀ 2,70,78,412 ਰੁਪਏ ਦੀ ਇੱਥੇ ਠੱਗੀ ਹੋਈ ਹੈ। ਬਾਕੀ ਉਹਦੀ ਰਿਕਾਰਡ ਲਵਾਂਗੇ ਫਿਰ ਬਾਅਦ 'ਚ।
ਸਰ, ਇਹਨਾਂ ਦੀਆਂ ਇੰਡੀਆ
ਇਹਦੇ ਇਸ ਹਿਸਾਬ ਨਾਲ ਤਾਂ ਹਰਿਆਣੇ 'ਚ ਵੀ ਹੈਗੀਆਂ, punjab 'ਚ ਵੀ ਕਈ ਜਗ੍ਹਾ ਇਹਨੇ ਦਫ਼ਤਰ ਖੋਲ੍ਹੇ ਵੇ ਆ। ਕੰਪਨੀ ਤਾਂ ਇਹਦੀ ਇੱਕ ਦੋ ਕੋਈ ਇਹੋ ਜਿਹੀ ਹੈਗੀ, ਦਫ਼ਤਰ ਖੋਲ੍ਹੇ ਵੀ ਨਹੀਂ ਹਰਿਆਣੇ ਏਰੀਏ 'ਚ ਵੀ, ਉੱਧਰ ਹੀ ਪਰਚੇ ਦਰਜ ਹੋਏ ਆ। ਗੁਰਦਾਸਪੁਰ ਜਾਂ ਅੰਮ੍ਰਿਤਸਰ ਵਗੈਰਾ ਦੀ ਸਾਰੀ ਕੰਪਨੀ ਨੇ ਖੋਲ੍ਹੀ, ਦਫ਼ਤਰ ਖੋਲ੍ਹੇ ਹੋਏ ਇਸ ਕੰਪਨੀ ਨੇ।
Nangal ਵਿੱਚ ਕਿੰਨੇ ਬੰਦਿਆਂ ਵੱਲੋਂ ਇਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੈ?
ਕਈ ਬੰਦੇ ਵਿੱਚ ਹੁਣ ਇਹਨਾਂ ਦੇ ਏਜੰਟ ਸੀਗੇ, ਉਹ ਨਹੀਂ ਦਿੱਤੀ ਕੰਪਲੇਂਟ, ਬਾਕੀ ਦੇਖਦੇ ਹਾਂ।
ਅੱਛਾ ਜੀ।
ਤੇ ਹਜੇ ਬੰਦਿਆਂ ਨੂੰ ਇਕੱਠੇ ਕਰਕੇ ਪੁੱਛਤਾਛ ਕਰਾਂਗੇ।
ਸਰ, ਇੱਕ ਹੋਰ ਦੱਸਿਓ, ਇਹਨਾਂ ਪਰ ਧਾਰਾ ਕਿਹੜੀ ਕਿਹੜੀ ਲਗਾਈ ਹੈ?
ਇਹਦੇ ਵਿੱਚ ਲਗਾਈ ਹੈ ਸਰ 420, 406, 120 ਵੀ ਆਈਪੀਸੀ ਲੱਗੀ ਹੈ ਧਾਰਾ।
ਤੇ ਜਿਹੜਾ ਦਫ਼ਤਰ ਹੈ ਇਹਨਾਂ ਦਾ ਜੀ ਉਹ?
ਮਹਾਂਵੀਰ ਮਾਰਕੀਟ ਸੀਗਾ ਜੀ, ਹੁਣ ਤਾਂ ਬੰਦ ਹੋ ਗਿਆ ਕਾਫੀ ਟਾਈਮ ਤੋਂ।
ਠੀਕ ਹੈ ਜੀ।